ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਪੌਣੇ ਛੇ ਦਾ। ਇੱਧਰ ਮੈਂ ਰੱਖੀ ਹੋਈ ਚਾਹ ਦਵਿੰਦਰ ਦੀ ਤੇ ਮੈਂ ਆਪਣੀ। ਅੱਜ ਮੈਂ ਵੀ ਥੋੜੀ ਚਾਹ ਪੀਊਂਗੀ, ਇੱਕ ਛੋਟਾ ਕੱਪ ਬਸ। ਮੈਂ ਇੱਕ ਛੋਟਾ ਕੱਪ ਚਾਹ ਦਾ ਪੀਊਂਗੀ ਕਿਉਂਕਿ ਮੈਂ ਉਧਰ ਮਸ਼ੀਨ 'ਚ ਹੁਣ ਕੱਪੜੇ ਪਾ ਕੇ ਆਈ ਹਾਂ ਬਾਹਰ। ਫਿਰ ਚਾਹ ਪੀ ਕੇ ਕੱਪੜਿਆਂ ਦਾ ਕੰਮ ਫਿਨਿਸ਼ ਕਰੂੰਗੀ, ਕੱਪੜਿਆਂ ਦਾ ਕੰਮ ਫਿਨਿਸ਼ ਕਰਕੇ ਫਿਰ ਅੰਦਰ ਦਾ ਕੰਮ ਕਰੂੰਗੀ। ਅੰਦਰ ਅੱਜ ਮੈਨੂੰ ਦਾਲ ਸਬਜ਼ੀ ਮੈਂ ਕੁਛ ਨਹੀਂ ਬਣਾਉਣੀ ਹੈਗੀ, ਦਾਲ ਸਬਜ਼ੀ ਕਰਨੀ ਛੁੱਟੀ ਹੈ, ਪਈ ਹੈ ਰਾਤ ਵਾਲੀ ਦਾਲ। ਤੇ ਬਸ ਕੱਪੜੇ ਧੋ ਕੱਪੜੇ ਧੋ ਕੇ ਫਿਰ ਕੋਈ ਹੋਰ ਕੰਮ ਦੇਖੋ ਕੀ ਕਰਨ ਵਾਲਾ। ਆਪਦਾ ਬ੍ਰੇਕਫਾਸਟ ਤਿਆਰ ਕਰੂੰਗੀ। ਮੈਂ ਥੋੜੀ ਚਾਹ ਪੀਣੀ, ਕਦੇ ਕਦੇ ਦਿਲ ਕਰੇ ਜਾਂ ਮੈਨੂੰ ਐ ਲੱਗੇ ਮੈਂ ਕੱਪੜੇ ਧੋਣੇ ਨੇ ਪਹਿਲਾਂ, ਫਿਰ ਚਾਹ ਪੀ ਲੈਂਦੀ। ਅੱਜ ਮੈਂ ਥੋੜਾ ਜਿਹਾ ਮੈਂ ਲੇਟ ਉੱਠੀ ਹਾਂ, ਪੰਜ ਵਜੇ ਉੱਠੀ ਨਹੀਂ, ਮੈਂ ਸਾਢੇ ਚਾਰ ਪੌਣੇ ਪੰਜ ਉੱਠਦੀ ਹੁੰਦੀ, ਅੱਜ ਮੈਂ ਪੰਜ ਵਜੇ ਉੱਠੀ ਹਾਂ। ਪੰਜ ਵਜੇ ਉੱਠ ਕੇ ਪਹਿਲਾਂ ਪਲਾਂਟਸ ਨੂੰ ਪਾਣੀ ਦਿੱਤਾ, ਕਿਉਂਕਿ ਕੱਲ੍ਹ ਅਸੀਂ ਸ਼ਾਮ ਨੂੰ ਹੈ ਨਹੀਂ ਸੀ ਘਰੇ, ਪਲਾਂਟਸ ਨੂੰ ਪਾਣੀ ਨਹੀਂ ਦਿੱਤਾ ਗਿਆ, ਪਲਾਂਟਸ ਨੂੰ ਪਾਣੀ ਦੇ ਕੇ ਆਈ ਹਾਂ। ਫਿਰ ਮੈਂ ਪੰਦਰਾਂ ਕੁ ਮਿੰਟ ਵਾਕ ਕਰੀ ਹੈ। ਵਾਕ ਮੈਂ ਘੱਟ ਕਰੀ ਕਿਉਂਕਿ ਰਾਤ ਮੇਰਾ ਸਿਰ ਦੁਖਦਾ ਸੀ, ਮੈਂ ਦਵਾਈ ਲੈ ਲਈ। ਦਵਾਈ ਲੈਣ ਕਰਕੇ ਨਾ ਥੋੜ੍ਹਾ ਜਿਹਾ ਫਿਰ ਉੱਠਣਾ ਔਖਾ ਹੋ ਜਾਂਦਾ। ਫਿਰ ਮੈਨੂੰ ਵੀ ਐਂ ਸੀ ਇੱਕ ਵਾਰ ਨੀਂਦ ਅੱਛੀ ਤਰ੍ਹਾਂ ਪੂਰੀ ਕਰ ਲਾਂ ਵੀ ਇਹ ਨਾ ਹੋਵੇ ਸਿਰਾਂ 'ਚ ਦੁਬਾਰਾ ਦੁਖਣ ਲੱਗ ਜੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਲੇਟ ਹੀ ਉੱਠੀ ਹਾਂ। ਪੰਦਰਾਂ ਕੁ ਮਿੰਟ ਵਾਕ ਕਰੀ ਅੱਜ। ਥੋੜ੍ਹਾ ਰੱਖਦੇ ਹਾਂ ਚਾਹ, ਚਾਹ ਪੀਂਦੇ ਹਾਂ, ਫਿਰ ਜਾਂਦੇ ਹਾਂ ਕੱਪੜੇ ਕੱਪੜਿਆਂ ਵੱਲ। ਪਾਣੀ ਹੋਰ ਪੀ ਲਾਂ, ਮੈਂ ਇੱਕ ਗਲਾਸ ਪਾਣੀ ਦਾ ਪੀਤਾ। ਮੈਨੂੰ ਐਂ ਹੁੰਦਾ ਵੀ ਸਵੇਰੇ ਸਵੇਰੇ ਜਿੰਨਾ ਪਾਣੀ ਪੀਤਾ ਜਾਵੇ ਵਧੀਆ ਨਾ, ਬੋਡੀ ਹਾਈਡਰੇਟ ਰਹਿੰਦੀ ਹੈ। ਪਾਣੀ ਹੋਰ ਪੀ ਲਾਂ, ਇੱਕ ਗਲਾਸ ਪਹਿਲਾਂ ਪਾਣੀ ਦਾ ਪੀ ਲਿਆ, ਮੈਂ ਚੱਲ ਇੱਕ ਹੋਰ ਪੀ ਲਾਂ। ਗ੍ਰੀਨ ਟੀ ਹੁਣ ਮੈਂ ਘੱਟ ਪੀਂਦੀ ਹਾਂ, ਪਤਾ ਨਹੀਂ ਗਰਮੀ ਕਰਕੇ ਮੇਰਾ ਜੀਅ ਨਹੀਂ ਕਰਦਾ ਹੈਗਾ ਪੀਣ ਨੂੰ, ਬਹੁਤ ਘੱਟ ਪੀਂਦੀ ਹਾਂ। ਕਈ ਵਾਰ ਮੈਂ ਦਿਨੇ ਪੀ ਲੈਂਦੀ ਹੁੰਦੀ ਹਾਂ ਤੇ ਸਵੇਰੇ ਮੈਂ ਖਾਲੀ ਪੇਟ ਨਹੀਂ ਪੀਂਦੀ। ਮੈਨੂੰ ਕਿਸੇ ਨੇ ਕਹਿਤਾ ਕਿ ਖਾਲੀ ਪੇਟ ਨਹੀਂ ਪੀਣੀ ਚਾਹੀਦੀ ਹੈਗੀ, ਫਿਰ ਮੈਂ ਦਿਨੇ ਪੀ ਲੈਂਦੀ ਹੁੰਦੀ ਹਾਂ। ਜਿਵੇਂ ਦੁਪਹਿਰੇ ਦਸ ਗਿਆਰਾਂ ਵਜੇ ਪੀ ਲਈ ਜਾਂ ਬ੍ਰੇਕਫਾਸਟ ਕਰਨ ਤੋਂ ਘੰਟਾ ਕੁ ਬਾਅਦ ਪੀ ਲਿਆ, ਪੀ ਲੈਂਦੀ ਹੁੰਦੀ ਹਾਂ। ਇੰਨਾ ਗਰਮ ਪਾਣੀ ਆ ਰੋਜ਼ ਵੀ ਸਿੱਧਾ ਇੰਨਾ ਗਰਮ ਪਾਣੀ ਆਉਂਦਾ, ਗਰਮ ਕਰਨ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਲੋ ਜੀ, ਇੱਕ ਸਰਕਲ ਖਤਮ ਹੋ ਗਿਆ ਕੱਪੜਿਆਂ ਦਾ, ਮੈਂ ਕੱਪੜੇ ਕੱਢਦਾ, ਇੱਕ ਲੋਡ ਧੋਤਾ ਗਿਆ ਫਾਈਨਲੀ। ਕੱਪੜੇ ਥੋੜੇ ਹੀ ਨੇ, ਬਸ ਉਹ ਟੈਨਸ਼ਨ ਜਿਹੀ ਹੋ ਜਾਂਦੀ ਵੀ ਕੱਪੜੇ ਧੋ ਲਈਏ, ਜਲਦੀ ਧੋ ਲਈਏ, ਠੰਡੇ ਠੰਡੇ ਧੋ ਲਈਏ, ਬਸ ਐਂ ਹੋ ਜਾਂਦਾ। ਕੱਪੜੇ ਇੰਨੇ ਨਹੀਂ ਹੈਗੇ, ਜਾਂ ਫਿਰ ਮੈਨੂੰ ਐਂ ਹੁੰਦਾ ਵੀ ਕੱਲ੍ਹ ਨੂੰ ਕਿਤੇ ਜਾਣਾ ਆਉਣਾ ਨਾ ਪੈ ਜੇ, ਹਨਾ, ਵੀ ਜਿਹੜੇ ਹੈਗੇ ਨੇ ਇੰਨੇ ਕੁ ਧੋ ਲਾ ਫਿਰ ਇਕੱਠੇ ਹੋ ਜਾਣਗੇ, ਬਸ ਮੈਨੂੰ ਇਹੀ ਗੱਲ ਦਾ ਹੁੰਦਾ। ਨਹੀਂ ਜੇ ਮੈਂ ਹਫ਼ਤੇ 'ਚ ਦੋ ਦਿਨ ਵੀ ਕੱਪੜੇ ਧੋਵਾਂ ਮੇਰਾ ਤਾਂ ਵੀ ਚੱਲ ਜੇ। ਬਸ ਕਈ ਵਾਰ ਤਾਂ ਕਿਤੇ ਆਉਣ ਜਾਣ ਕਰਕੇ ਮੈਨੂੰ ਐਂ ਹੁੰਦਾ ਵੀ ਜਿਹੜੇ ਹੈਗੇ ਨੇ ਮੈਂ ਧੋ ਲਾਂ। ਔਰ ਜਿਹੜੇ ਸਵੇਰੇ ਸਵੇਰੇ ਕੱਪੜੇ ਧੋਤੇ ਜਾਣ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੁੰਦੀ ਹੈਗੀ। ਕੰਮ ਨਾ ਬਹੁਤ ਵੱਡਾ ਖਤਮ ਹੋ ਜਾਂਦਾ ਜੇ ਸਵੇਰੇ ਕੱਪੜੇ ਧੋ ਲਈਏ।
ਸੂਰਜ ਚੜ੍ਹ ਆਇਆ, ਬਿਲਕੁਲ ਸਾਹਮਣੇ ਚੜ੍ਹਦਾ, ਸਿੱਧਾ ਅੰਦਰ ਸਾਹਮਣੇ ਧੁੱਪ ਜਾਂਦੀ ਹੈ ਸਾਡੇ ਕਮਰੇ 'ਚ, ਕਿਚਨ 'ਚ, ਲੌਬੀ 'ਚ ਧੁੱਪ ਜਾਂਦੀ, ਚੜ੍ਹਦੀ ਧੁੱਪ। ਗਰਮੀਆਂ 'ਚ ਪਹਿਲਾਂ ਹੀ ਘਰ ਗਰਮ ਹੁੰਦਾ, ਸਰਦੀ 'ਚ ਆਉਂਦੀ, ਸਰਦੀ ਡਿੱਕੀਆਂ ਨੇ ਕਦੋਂ ਸੂਰਜ ਚੜੂਗਾ। ਗਰਮੀਆਂ 'ਚ ਘਰ ਤਪ ਜਾਂਦਾ ਸਵੇਰੇ। ਸਬਜ਼ੀ ਮੱਚੀ ਪਈ, ਗਰਮੀ 'ਚ ਤਾਂ ਸਬਜ਼ੀ ਹੁੰਦੀ। ਨਾਲੇ ਘਰੇ ਨਾ ਸਾਡੇ ਬੂਟੇ ਲੱਗੇ ਹੋਏ ਨੇ ਅਤੇ ਬੂਟੇ ਵੱਡੇ ਨੇ, ਫੈਲੇ ਹੋਏ ਨੇ, ਹਵਾ ਨਹੀਂ ਪੈਂਦੀ ਹੈਗੀ। ਥੋੜ੍ਹੀ ਬਹੁਤੀ ਲਗਾਉਂਦੇ ਹੁੰਦੇ, ਉਹ ਵੀ ਨਹੀਂ ਹੁੰਦੀ। ਫਿਰ ਪਾਣੀ ਵੀ ਰੋਜ਼ ਦੇਣਾ ਪੈਂਦਾ, ਇੰਨੀ ਕੇਅਰ ਕੌਣ ਕਰੇ? ਇੱਕ ਨੀਮਾ ਇਕੱਲਾ, ਉਹ ਖੇਤ ਵੀ ਉਹਨੇ ਕੰਮ ਕਰਨਾ ਹੁੰਦਾ। ਜਿਵੇਂ ਜਿਵੇਂ ਕੱਪੜੇ ਧੋਤੇ ਜਾ ਰਹੇ ਸੀ, ਮੈਂ ਸੁੱਕਣੇ ਪਾਈ ਜਾਂਦੀ ਸੀ। ਸੈਮੀ ਮਸ਼ੀਨ 'ਚ ਇਹ ਹੁੰਦਾ ਕਿ ਥੋੜ੍ਹੇ ਜਿਹੇ ਕੱਪੜੇ ਇੱਕ ਲੋਟ ਧੋਤਾ ਜਾਂਦਾ, ਫਿਰ ਆਪਾਂ ਨੂੰ ਚਲੋ ਸੁੱਕਣੇ ਪਾਉਣੇ ਪੈਂਦੇ ਨੇ। ਫਿਰ ਆਪਾਂ ਨਾਲ ਦੀ ਨਾਲ ਪਾਣੀ ਦੂਜਾ ਲੋਟ ਪਾ ਦਿੰਦੇ, ਹੋਰ ਕੱਪੜੇ ਪਾ ਦਿੰਦੇ, ਫਿਰ ਉਹ ਧੋਤੇ ਜਾਂਦੇ ਨੇ, ਉਹ ਸੁੱਕਣੇ ਪਾ ਦਿੰਦੇ ਹਾਂ। ਇੱਦਾਂ ਉੱਤੇ ਗੇੜੇ 'ਤੇ ਗੇੜਾ ਰਹਿੰਦਾ। ਫੁੱਲੀ 'ਚ ਇਹ ਹੁੰਦਾ ਕਿ ਇੱਕ ਵਾਰ ਸਾਰੇ ਕੱਪੜੇ ਇਕੱਠੇ ਧੋਤੇ ਜਾਂਦੇ, ਇਕੱਠੇ ਆਪਾਂ ਸੁੱਕਣੇ ਪਾ ਦਿੰਦੇ ਹਾਂ। ਬਸ ਸਵੇਰੇ ਸਵੇਰੇ ਇਹ ਹੁੰਦਾ ਕਿ ਕੱਪੜੇ ਧੋਤੇ ਜਾਣ ਅਤੇ ਧੁੱਪ ਵਾਲਾ ਕੰਮ ਬਾਹਰ ਵਾਲਾ ਖਤਮ ਹੋ ਜਾਏ। ਜਿਵੇਂ ਚੜ੍ਹਦੀ ਧੁੱਪ ਆਉਂਦੀ ਆ ਨਾ ਸਵੇਰੇ ਸਵੇਰੇ, ਤਾਂ ਇੰਝ ਹੀ ਕਰੂ ਵੀ ਘਰ ਦਾ ਮੂੰਹ ਜੇ ਘੁੰਮਦਾ ਹੋਵੇ ਦੂਜੇ ਪਾਸੇ ਘੁਮਾ ਦਈਏ, ਵੀ ਧੁੱਪ ਇੰਨੀ ਬੁਰੀ ਲੱਗਦੀ ਆ ਸਵੇਰੇ ਸਵੇਰੇ, ਤਾਂ ਇੰਨੀ ਬੁਰੀ ਲੱਗਦੀ ਕਿ ਸਾਹਮਣੇ ਸਾਰੇ ਘਰ 'ਚ ਧੁੱਪ ਆ ਜਾਂਦੀ ਆ। ਜੀ ਤਾਂ ਐਂ ਕਰੂ ਵੀ ਘਰ ਦਾ ਮੂੰਹ ਨਾ ਬੱਸ ਚੱਲੇ ਘੁਮਾ ਦਈਏ ਦੂਜੇ ਪਾਸੇ, ਇੰਨੀ ਜ਼ਿਆਦਾ ਧੁੱਪ ਇਰੀਟੇਟ ਕਰਦੀ ਆ ਸਵੇਰੇ ਸਵੇਰੇ। ਅਤੇ ਪਰ ਸਰਦੀਆਂ ਵਿੱਚ ਇਹੀ ਧੁੱਪ ਨੂੰ ਆਪਾਂ ਤਰਸ ਜਾਂਦੇ, ਇੰਨੀ ਵਧੀਆ ਲੱਗਦੀ। ਦੇਖੋ ਕੀ ਚੀਜ਼ ਆ ਨਾ, ਇਹ ਵੀ ਕੁਦਰਤ ਦੇ ਰੰਗ ਨੇ। ਕੱਪੜੇ ਮੈਂ ਪਾ ਰਹੀ ਹਾਂ ਸੁੱਕਣੇ। ਟਾਈਮ ਹੋ ਰਿਹਾ ਸਾਢੇ ਬਾਰਾਂ ਦਾ। ਮੈਂ ਨਾ ਥੋੜ੍ਹਾ ਜਿਹਾ ਆਪਣੇ ਕੱਪੜੇ ਸੈੱਟ ਕਰ ਰਹੀ ਹਾਂ ਕਬੜ 'ਚ। ਕੱਲ੍ਹ ਨਾ ਮੈਂ ਕੁਛ ਸੂਟ ਕੱਢੇ ਸੀਗੇ ਹਾਫ ਸਲੀਵਸ ਦੇ। ਪਹਿਲਾਂ ਤਾਂ ਮੇਰੇ ਕੋਲ ਸਾਰੇ ਕੋਲ ਪੌਣੀਆਂ ਬਾਹਾਂ ਵਾਲੇ ਕੱਢੇ ਹੋਏ ਸੀ, ਫਿਰ ਮੈਂ ਹੁਣ ਹਾਫ ਸਲੀਵਸ ਕੱਢੇ ਨੇ, ਜਿਹਨਾਂ ਦੇ ਹਾਫ ਸਲੀਵਸ ਨੇ, ਜਿਹੜੇ ਹੁਣ ਬਿਲਕੁਲ ਗਰਮੀ 'ਚ ਪਾਉਣ ਵਾਲੇ ਨੇ, ਉਹ ਕੱਢੇ ਨੇ, ਉਹ ਸੈੱਟ ਕਰਨੀ ਹੈ। ਇੱਕ ਦੋ ਸੂਟ ਕੁਛ ਵਿੱਚ ਇਹੋ ਜਿਹੇ ਸੀ ਜਿਹੜੇ ਮੈਨੂੰ ਲੱਗਦਾ ਸੀ ਹੁਣ ਮੈਥੋਂ ਪੈਣੀ ਨਹੀਂ, ਉਹ ਚੱਕ ਕੇ ਰੱਖ ਦੂੰਗੀ। ਕੁਛ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਨਾ ਅਲਮਾਰੀਆਂ ਸੈੱਟ ਕਰਨੀਆਂ ਪੈਂਦੀਆਂ ਨੇਗੀਆਂ, ਕਿਉਂਕਿ ਇੱਕ ਵਾਰ ਆਪਾਂ ਸੈੱਟ ਕਰ ਦਿੰਦੇ, ਫਿਰ ਉਹ ਰੋਜ਼ ਕੱਪੜੇ ਕੱਢਦੇ ਥੋੜ੍ਹੇ ਬਹੁਤ ਖਿੱਲਰ ਜਾਂਦੇ ਨੇ ਕੱਪੜੇ। ਨਾਲੇ ਫਿਰ ਇਹ ਹੁੰਦਾ ਕੁਛ ਕੱਪੜੇ ਆਪਾਂ ਨੂੰ ਯਾਦ ਵੀ ਆ ਜਾਂਦੇ ਦੇਖ ਕੇ ਵੀ ਆਹ ਹੈਗੇ ਨਾ, ਆਪਾਂ ਪਾਇਆ ਹੀ ਨਹੀਂ, ਆਹ ਪਾ ਲਈਏ। ਮੈਂ ਕਿਹਾ ਚਲੋ ਨਿਗਾਹ ਮਾਰਾਂ, ਨਾਲੇ ਅਲਮਾਰੀ ਸੈੱਟ ਕਰਦਾ। ਬਿਲਕੁਲ ਪਤਲੇ ਆਹ ਜਮਾਂ ਪਤਲਾ ਸੂਟ ਆ, ਹੁਣ ਗਰਮੀ 'ਚ ਪਊਗਾ। ਮੈਂ ਕਿਹਾ ਚਲੋ ਹੁਣ ਇਹਦਾ ਫਾਇਦਾ ਲਈਏ ਹਨਾ। ਕੁਛ ਕੱਪੜੇ ਇਹੋ ਜਿਹੇ ਹੁੰਦੇ ਨੇ ਪਏ ਰਹਿ ਜਾਂਦੇ ਨੇਗੇ। ਫਿਰ ਮੈਂ ਕਿਹਾ ਚਲੋ ਨਿਗਾਹ ਮਾਰੀਏ, ਜਿਹੜੇ ਪਹਿਲ ਪਏ ਨੇ ਉਹ ਕੱਢ ਲਈਏ, ਜਿਹੜੇ ਕਬੜ 'ਚ ਪਏ ਨੇ ਹੁਣ ਨਹੀਂ ਪਾਉਣੇ, ਵੀ ਇੰਨੀ ਗਰਮੀ 'ਚ ਉਹ ਨਹੀਂ ਪੈਣੀ, ਉਹ ਮੈਂ ਚੱਕ ਕੇ ਰੱਖਦਾ। ਕਾਟਨ ਵੀ ਕਈ ਤਰ੍ਹਾਂ ਦੀ ਹੁੰਦੀ, ਇੱਕ ਤਾਂ ਹੁੰਦੀ ਬਹੁਤ ਵਧੀਆ ਕਾਟਨ ਪੂਰੀ ਗਰਮੀ 'ਚ ਪਾਉਣ ਵਾਲੀ, ਇੱਕ ਹੁਣ ਥੋੜ੍ਹੀ ਗਫ ਕਾਟਨ ਜਿਹੜੀ ਹੁਣ ਮੌਸਮ ਲੰਘ ਗਿਆ ਉਹ 'ਚ ਪਊਗੀ, ਹੁਣ ਅੱਗੇ ਗਰਮੀ 'ਚ ਨਹੀਂ ਪਊਗੀ ਹੈ ਨਾ। ਫਿਰ ਉਹ ਰੱਖੇ ਦਾ ਕੋਈ ਫਾਇਦਾ ਨਹੀਂ ਕੱਪੜੇ ਅਲਮਾਰੀ 'ਚ। ਮੈਂ ਸਿਰਫ ਉਹੀ ਰੱਖਦੀ ਹਾਂ ਜਿਹੜੇ ਹੁਣ ਰੁੱਤ ਦੇ ਹਿਸਾਬ ਨਾਲ ਪੈ ਜਾਣ।
ਪਤਾ ਨਹੀਂ ਪਾਏ ਤੋਂ ਪਤਾ ਲੱਗੂਗਾ। ਹੁਣ ਦੇਖ ਕੇ ਤਾਂ ਮੈਨੂੰ ਐਂ ਲੱਗ ਰਿਹਾ ਵੀ ਸਾਰੇ ਮੈਂ ਪਾ ਲੂੰਗੀ, ਆਹ ਵੀ ਪਾ ਲੂੰਗੀ, ਆਹ ਵੀ ਪਾ ਲੂੰਗੀ, ਪਰ ਜਦੋਂ ਰੋਜ਼ ਰੋਜ਼ ਪਾਉਂਦੇ ਆ, ਫਿਰ ਕੱਪੜੇ ਕੱਢਦੇ ਆ ਨਾ ਪਾਉਣ ਵਾਸਤੇ, ਫਿਰ ਪਤਾ ਕੀ ਹੁੰਦਾ, ਐਂ ਲੱਗੂ ਵੀ ਜਮਾਂ ਹਲਕਾ ਜਿਹਾ ਆਰਾਮਦਾਰੀ ਵਾਲਾ ਸੂਟ ਹੋਵੇ। ਉਦੋਂ ਐਂ ਹੁੰਦਾ ਵੀ ਆਰਾਮਦਾਰੀ ਵਾਲਾ ਸੂਟ ਕਿਹੜਾ, ਨਾ ਇਹ ਵੀ ਮੋਟਾ ਲੱਗਦਾ, ਨਾ ਇਹ ਵੀ ਮੋਟਾ ਲੱਗਦਾ, ਹਨਾ। ਫਿਰ ਆਪਾਂ ਨੂੰ ਹੁੰਦਾ ਵੀ ਆਰਾਮਦਾਰੀ ਵਾਲਾ ਸੂਟ ਹੋਵੇ ਜੇ ਆਪਾਂ ਬਹੁਤ ਕੰਫਰਟੇਬਲ ਫੀਲ ਹੋਈਏ ਪਾ ਕੇ। ਸੂਟ ਤਾਂ ਹੁਣ ਸਾਰੇ ਹੀ ਕਾਟਨ ਦੇ ਨੇਗੇ। ਇੱਕ ਤਾਂ ਪਜਾਮਾ ਬਹੁਤ, ਇਹਦਾ ਕੱਪੜਾ ਨਾ ਥੋੜ੍ਹਾ ਜਿਹਾ ਮੋਟਾ ਜਿਹਾ ਮਿਕਸ ਮਿਕਸ ਜਿਹਾ ਕੱਪੜਾ ਇਹ ਇਹ ਮੈਥੋਂ ਪੈਣਾ ਨਹੀਂ, ਇਹਨੂੰ ਚੱਕ ਕੇ ਰੱਖਦਾ। ਆਹ ਸੂਟ ਵੀ ਮੈਂ ਚੱਕ ਕੇ ਰੱਖਦਾ। ਹੁਣ ਆਹ ਇੰਨੀ ਜ਼ਿਆਦਾ ਗਰਮੀ 'ਚ ਨਹੀਂ ਮੈਥੋਂ ਪੈਂਦਾ ਹੈਗਾ, ਤਾਂ ਕਾਟਨ ਆ ਪਰ ਥੋੜ੍ਹਾ ਗਫ ਜਿਹੀ ਆ। ਆਹ ਮੈਂ ਸ਼ਰਟ ਪਾਈ ਨਹੀਂ ਹੈਗੀ ਹੁਣ, ਇੱਕ ਤਾਂ ਖੁੱਲ੍ਹੀ ਆ ਤੇ ਇੱਕ ਵੈਸੇ ਪੂਰੀ ਬਾਂਹ ਦੀ ਆ, ਮੈਥੋਂ ਪੈਣੀ ਨਹੀਂ ਹੈਗੀ, ਇਹ ਮੈਂ ਪਾਉਂਦੀ ਨਹੀਂ। ਚਲੋ ਚਾਹ ਅਲਮਾਰੀ 'ਚ ਟਿਕਾਉਣੇ ਕੱਪੜੇ। ਆਹ ਇੰਨੇ ਸੂਟ ਅੱਜ ਮੈਂ ਗਰਮੀ ਵਾਲੇ ਹੋਰ ਕੱਢਣੇ ਅੱਧੀ ਬਾਂਹ ਦੇ। ਸਾਰੇ ਕੱਪੜੇ ਤਾਂ ਪੈਂਦੇ ਵੀ ਨਹੀਂ, ਕਿੰਨੇ ਕੱਪੜੇ ਦੇ ਬਿਨਾਂ ਪਾਈ ਰਹਿ ਜਾਂਦੇ ਨੇ। ਕੁਛ ਤਾਂ ਮੇਰੇ ਤਾਂ ਜਮੀ ਐਤਕੀ ਕਾਫੀ ਕੱਪੜੇ ਹਨ ਜਿਹੜੇ ਬਿਨਾਂ ਪਾਏ ਰਹਿ ਗਏ, ਕਿਉਂਕਿ weight loss ਕਰਕੇ। ਉਸ ਕਰਕੇ ਕਿੰਨੇ ਕੱਪੜੇ ਜਿਹੜੇ ਮੈਂ ਬਿਲਕੁਲ ਵੀ ਪਾਏ ਨਹੀਂ ਹੈਗੇ ਐਤਕੀ। ਬਸ ਸਿਰਫ ਉਹੀ ਪੰਜ ਚਾਰ ਸੂਟ ਪਾਉਣੇ ਜਿਹੜੇ ਮੈਨੂੰ ਠੀਕ ਲੱਗਦੇ ਨੇ, ਆਰਾਮਦਾਰੀ ਵੀ ਲੱਗਦੀ ਹੈ ਹਨਾ, ਤੇ ਆਪਦੇ ਪਾਏ ਵਧੀਆ ਵੀ ਲੱਗਦੇ ਨੇ, ਉਹੀ ਪਾਉਣੇ। ਕੁਛ ਤਾਂ ਕੱਪੜੇ ਮੇਰੇ ਪਾਉਣ ਨੂੰ ਦਿਲ ਨਹੀਂ ਕਰਦਾ, ਮੈਂ ਚੱਕਦੇ ਮੈਨੂੰ ਐਂ ਲੱਗੂ ਵੀ ਨਾ ਇਹ ਤਾਂ ਬਾਹਲਾ ਖੁੱਲ੍ਹਾ ਹੋਊਗਾ, ਰਹਿਣ ਦੇ, ਤਾਂ ਮੈਂ ਪਾਉਂਦੀ ਨਹੀਂ। ਟਾਈਮ ਹੋ ਰਿਹਾ ਸਵਾ ਚਾਰ ਦਾ ਤੇ ਮੈਂ ਚਾਹ ਪੀ ਕੇ ਇੱਧਰ ਆ ਗਈ ਕੱਪੜੇ ਪ੍ਰੈਸ ਕਰਨ, ਜਿਹੜਾ ਸਵੇਰੇ ਧੋਤੇ ਸੀ। ਮੈਂ ਕਿਹਾ ਪ੍ਰੈਸ ਵੀ ਕਰ ਲਾਂ, ਪੰਦਰਾਂ ਵੀਹ ਮਿੰਟ ਲੱਗਣਗੇ, ਪ੍ਰੈਸ ਕਰ ਲਾਂਗੇ ਕੱਪੜੇ, ਨਹੀਂ ਫਿਰ ਪਏ ਨਾ ਬੁਰੇ ਲੱਗਦੇ ਨੇ, ਕੁਰਸੀ ਭਰੀ ਭਰੀ ਲੱਗਦੀ ਹੈ। ਫਿਰ ਉਹੀ ਗੱਲ, ਫਿਰ ਵੀਡੀਓ 'ਚ ਦੇਖ ਹੁੰਦੇ ਕਹਿੰਦੇ ਜੇ ਘਰੇ ਕੁਰਸੀ ਹੁੰਦੀ ਉਹ ਵੀ ਕੱਪੜਿਆਂ ਨਾਲ ਭਰੀ ਰਹਿੰਦੀ ਹੈ ਹਨਾ, ਪੰਜਾਬੀਆਂ ਦੀ ਨਿਸ਼ਾਨੀ ਹੁੰਦੀ ਹੈ। ਉਹ ਫਿਰ ਕਿਤੇ ਨਾ ਕਿਤੇ ਤਾਂ ਕੱਪੜੇ ਰੱਖਣੇ ਨੇ, ਕੋਈ ਤਾਂ ਜਗ੍ਹਾ ਰੁਕੂਗੀ, ਇਸ ਕਰਕੇ ਵੀ ਕੱਪੜੇ ਪ੍ਰੈਸ ਕਰਕੇ ਸਮਝਣ। ਰੋਜ਼ ਹੀ ਕੱਪੜੇ ਧੋਣ ਵਾਲੇ ਹੁੰਦੇ ਨੇ, ਰੋਜ਼ ਹੀ ਪ੍ਰੈਸ ਵਾਲੇ ਹੁੰਦੇ ਨੇ, ਬਸ ਕੀ ਕਰੀਏ। ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ, ਇੰਨੀ ਜ਼ਿਆਦਾ ਪੈ ਰਹੀ ਹੈ, ਦਿਲ ਤਾਂ ਐਂ ਕਰਦਾ ਬੈਠੇ ਬਿਠਾਏ ਨੂੰ ਸਾਰਾ ਕੁਛ ਮਿਲ ਜਾ ਕਰੇ, ਪਰ ਪੋਸੀਬਲ ਨਹੀਂ ਹੈਗਾ। ਫਿਰ ਮੈਂ ਕਿਚਨ 'ਚ ਜਾ ਕੇ ਬਣਾਉਂਗੀ ਸਬਜ਼ੀ, ਭਿੰਡੀ ਸਬਜ਼ੀ ਕੱਟ ਕੇ ਆਈ ਹਾਂ, ਉਹ ਸਬਜ਼ੀ ਬਣਾਉਂਗੀ, ਭਾਂਡੇ ਵਗੈਰਾ ਚੱਕੂੰਗੀ, ਦੁੱਧ ਦੀ ਮਲਾਈ ਉਤਾਰ ਕੇ ਭਾਂਡਾ ਖਾਲੀ ਕਰਨਾ, ਦੁੱਧ ਆਊਗਾ ਸ਼ਾਮ ਨੂੰ। ਫਿਰ ਕਿਚਨ 'ਚ ਜਾਣੀ, ਮੈਂ ਕਿਹਾ ਇੱਕ ਵਾਰ ਕੱਪੜੇ ਪ੍ਰੈਸ ਕਰ ਜਾ, ਜੇ ਮੈਂ ਕਿਚਨ 'ਚ ਵੜ ਗਈ ਫਿਰ ਮੈਨੂੰ ਟਾਈਮ ਲੱਗ ਜੂਗਾ, ਜਦ ਤੱਕ ਮੇਰੇ ਕੰਮ ਨਹੀਂ ਖਤਮ ਹੁੰਦੇ ਮੈਂ ਨਿਕਲਣਾ ਨਹੀਂਗਾ, ਤੇ ਕੱਪੜੇ ਮੇਰੇ ਉੱਥੇ ਹੀ ਪਏ ਰਹਿ ਜਾਣਗੇ। ਕੱਪੜੇ ਕਰ ਲਾਂ ਪ੍ਰੈਸ, ਅੱਧੇ ਕੁ ਤਾਂ ਪ੍ਰੈਸ ਹੋ ਗਏ, ਬਸ ਅੱਧੇ ਹੀ ਰਹਿ ਗਏ ਹੁਣ ਤਾਂ। ਆਪਦੇ ਸੂਟਾਂ ਤਾਂ ਮੈਂ ਥੋੜ੍ਹੀ ਥੋੜ੍ਹੀ ਪ੍ਰੈਸ ਮਾਰਦੀ ਹੁੰਦੀ ਹਾਂ, ਥੋੜ੍ਹੀ ਥੋੜ੍ਹੀ। ਦਵਿੰਦਰ ਦੇ ਜਿਹੜੇ ਖੇਤ ਵਾਲੇ ਕੁੜਤੇ ਪਜਾਮੇ ਨੇ ਉਹਨਾਂ 'ਤੇ ਬਹੁਤ ਹਲਕੀ ਜਿਹੀ ਪ੍ਰੈਸ ਮਾਰਦੀ ਹੁੰਦੀ ਹਾਂ, ਬਸ ਜਿਹੜੇ ਕੋਈ ਜ਼ਿਆਦਾ ਵਧੀਆ ਕੱਪੜਾ ਆਉਣ ਜਾਣ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਕਰ ਲੈਂਦੇ ਹਾਂ, ਨਹੀਂ ਫਿਰ ਥੋੜ੍ਹੇ ਟਾਈਮ ਲਾ ਕੇ ਕਰ ਲੈਂਦੇ ਹਾਂ ਨਾ। ਇੱਕ ਤਾਂ ਕਾਟਨ ਦੇ ਕੱਪੜੇ ਜਮੇ ਇਕੱਠੇ ਹੋ ਜਾਂਦੇ ਨੇ, ਬੱਤੀਆਂ ਬਣ ਜਾਂਦੀਆਂ ਨੇ, ਜੇ ਨਾ ਪ੍ਰੈਸ ਕਰੋ ਤਾਂ ਪਾਉਣੇ ਵੀ ਔਖੇ ਨੇ। ਹੁਣ ਆਪਾਂ ਉਤਾਰਦੇ ਹਾਂ ਦੁੱਧ ਦੀ ਮਲਾਈ, ਟਾਈਮ ਹੋ ਗਿਆ ਦੁੱਧ ਆਉਣ ਦਾ।
ਟਾਈਮ ਹੋ ਗਿਆ ਪੌਣੇ ਪੰਜ ਦਾ। ਦੁੱਧ ਦੀ ਮਲਾਈ ਮਲਾਈ ਉਤਾਰ ਕੇ ਆ ਮੈਂ ਭਾਂਡਾ ਧੋ ਦੂੰਗੀ ਹਨਾ, ਫਿਰ ਮੈਂ ਉਸ ਤੋਂ ਬਾਅਦ ਬਣਾਉਂਗੀ ਸਬਜ਼ੀ। ਸਬਜ਼ੀ ਬਣਾਉਣ ਲੱਗਦੀ ਹਾਂ। ਸਵੇਰ ਦਾ ਕਰ ਲਓ ਸ਼ਾਮ ਦਾ ਫਿਕਰ, ਸ਼ਾਮ ਦਾ ਕਰ ਲਓ ਸਵੇਰ ਦਾ ਫਿਕਰ ਵੀ ਕੀ ਬਣਾਈਏ, ਕੀ ਖਾਈਏ। ਆਹ ਵਾਲੇ ਦੁੱਧ ਦੀ ਮਲਾਈ ਨਾ ਬਹੁਤ ਪਤਲੀ ਆਉਂਦੀ ਹੈ। ਪਹਿਲਾਂ ਦੁੱਧ ਦੀ ਮਲਾਈ ਬਹੁਤ ਮੋਟੀ ਮਲਾਈ ਆਉਂਦੀ ਸੀ, ਇਹਦੀ ਤਾਂ ਬਹੁਤ ਪਤਲੀ ਆਉਂਦੀ ਹੈ। ਦੁੱਧ ਠੀਕ ਹੁੰਦਾ ਵਧੀਆ, ਐ ਨਹੀਂ ਵੀ ਦੁੱਧ ਪਤਲਾ ਹੁੰਦਾ, ਪਰ ਮਲਾਈ ਪਤਲੀ ਆਉਂਦੀ ਹੈ। ਜਿਹੜਾ ਸਾਈਡਾਂ ਤੇ ਦੇਖੋ ਮਲਾਈ ਲੱਗੀ ਰਹਿ ਜਾਂਦੀ ਹੈ ਨਾ, ਮੈਂ ਸਾਰੀਆਂ ਚਾਕੂ ਨਾਲ ਖੁਰਚ ਲੈਂਦੀ ਹਾਂ। ਫਿਰ ਐਂ ਹੁੰਦਾ ਨਾ ਵੇਸਟ ਨਾ ਜਾਵੇ ਇਹ ਵੀ ਹਨਾ। ਕਹਿੰਦੇ ਹੁੰਦੇ ਦੁੱਧ ਕਹਿੰਦੇ ਤੇਰਵਾਂ ਰਤਨ ਹੁੰਦਾ, ਵੀ ਨਾਲੀਆਂ 'ਚ ਨਹੀਂ ਰੋੜੀਦਾ। ਵੈਸੇ ਵੀ ਕੋਈ ਵੀ ਚੀਜ਼ ਦੇਖੋ ਵੇਸਟ ਕਰਨ ਨੂੰ ਦਿਲ ਨਹੀਂ ਕਰਦਾ, ਕੁਛ ਵੀ ਹੋਵੇ, ਕੋਈ ਸਬਜ਼ੀ ਬਚੀ ਹੋਵੇ, ਆਟਾ ਬਚਿਆ ਹੋਵੇ, ਕੁਛ ਵੀ, ਤਾਂ ਇਹ ਤਾਂ ਫੇਰ ਵੀ ਦੁੱਧ ਆ। ਥੋੜ੍ਹਾ ਜਿਹਾ ਪਾਣੀ ਪਾ ਕੇ ਇੱਦਾਂ ਮੈਂ ਹਿਲਾ ਲੈਂਦੀ, ਉਹ ਵੀ ਦੁੱਧ 'ਚ ਹੀ ਪਾ ਦਿੰਦੀ ਹਾਂ। ਜਾਂ ਫਿਰ ਘਰੇ ਕੋਈ ਡੋਗੀ ਵਗੈਰਾ ਰੱਖਿਆ ਹੋਵੇ ਨਾ, ਜਾਂ ਬਾਹਰ ਕੁੰਡਾ ਲਾਇਆ ਹੋਵੇ। ਅਸੀਂ ਨਹੀਂ ਬਾਹਰ ਕੁੰਡਾ ਲਾਇਆ ਹੈਗਾ। ਕਈ ਤਾਂ ਬਾਹਰ ਕੁੰਡਾ ਰੱਖ ਲੈਂਦੇ ਨੇ, ਬਾਹਰ ਪਾਉਂਦੇ ਨੇ, ਅਸੀਂ ਨਹੀਂ ਰੱਖਿਆ ਨਹੀਂ ਹੈਗਾ। ਇਹਨਾਂ ਨੂੰ ਰੱਖ ਦੇਣਾ ਫਰਿੱਜ ਵਿੱਚ। ਹੁਣ ਮੈਂ ਕਰਦੀ ਹਾਂ ਸਬਜ਼ੀ ਦੀ ਤਿਆਰੀ। ਕੜਾਹੀ ਰੱਖ ਲਈ, 'ਚ ਪਾ ਦੇਣਾ ਤੇਲ। ਐਨੇ ਤੇਲ ਗਰਮ ਹੋਊਗਾ, ਇਹਨੂੰ ਮੈਂ ਪਿਆਜ਼ ਕੱਟ ਲੂੰਗੀ। ਐਨੇ ਤੇਲ ਗਰਮ ਹੁੰਦਾ, ਇਹਨੇ ਪਿਆਜ਼ ਕੱਟ ਲੈਂਦੇ ਹਾਂ। ਪਿਆਜ਼ ਬਹੁਤ ਬਹੁਤ ਮਹਿੰਗੇ ਹੋ ਗਏ, ਪਿਆਜ਼ ਚਾਲੀ ਰੁਪਏ ਕਿੱਲੋ। ਅੱਗੇ ਘਰ ਦੇ ਹੁੰਦੇ, ਐਤਕੀ ਅਸੀਂ ਲਗਾਏ ਨਹੀਂ, ਥੋੜ੍ਹੇ ਜਿਹੇ ਲਗਾਏ ਸੀ ਬਾੜੀ ਵਿੱਚ, ਸਰਦੀਆਂ ਵਿੱਚ ਉੱਤੇ ਮਿੱਟੀ ਪਾਤੀ। ਪਿਛਲੇ ਸਾਲ ਊਂ ਖਰਾਬ ਹੋ ਗਏ ਜੇ ਪਿਆਜ਼, ਇੰਨੇ ਕਾਫੀ ਜ਼ਿਆਦਾ ਹੋਏ, ਵਧੀਆ ਵੀ ਹੋਏ, ਪਤਾ ਨਹੀਂ ਕਿਉਂ ਗਲ ਗਏ ਪਿਛਲੇ ਸਾਲ, ਵਿੱਚੋਂ ਗਲੀ ਗਏ ਗਲੀ ਗਏ। ਇਸ ਵਾਰ ਲਗਾਏ ਹੀ ਨਹੀਂ ਹੈਗੇ। ਬਸ ਜਦੋਂ ਚੀਜ਼ ਹੁੰਦੀ ਹੈ ਫਿਰ ਤਾਂ ਆਮ ਹੋ ਜਾਂਦੀ, ਬਾਹਰ ਬਾਜ਼ਾਰ ਵੀ ਸਸਤੀ ਹੋ ਜਾਂਦੀ ਹੈ। ਜੋ ਆਪਣੇ ਘਰੇ ਵੀ ਨਹੀਂ ਹੁੰਦੀ, ਆਪਾਂ ਲਗਾਉਂਦੇ ਨਹੀਂ, ਫਿਰ ਮਹਿੰਗੀ ਹੁੰਦੀ ਹੈ। ਐਤਕੀ ਤਾਂ ਘਰ ਦੇ ਵੀ ਪਿਆਜ਼, ਇੱਕ ਵੀ ਪਿਆਜ਼ ਨਹੀਂ ਸਾਡੇ ਘਰ ਦਾ ਐਤਕੀ ਤਾਂ। ਅੱਗੇ ਤਾਂ ਬਹੁਤ ਵਧੀਆ ਹੋ ਜਾਂਦੇ, ਦੀਵਾਲੀ ਤੱਕ ਟਾਈਮ ਲੱਗ ਜਾਂਦਾ ਹੁੰਦਾ। ਪਿਆਜ਼ ਨਾ ਇੱਕ ਗਰਮੀਆਂ ਵਾਲੀ ਸਬਜ਼ੀ 'ਚ ਲੱਗਦਾ ਵੀ ਵੱਧ ਆ, ਕਰੇਲੇ ਬਣਾ ਲਓ, ਭਿੰਡੀ ਬਣਾ ਲਓ, ਵੱਧ ਲੱਗਦਾ ਪਿਆਜ਼, ਅਤੇ ਖਾਣ 'ਚ ਵੀ ਅੱਛਾ ਲੱਗਦਾ ਗਰਮੀਆਂ ਵਿੱਚ, ਕਿਉਂ ਤਾਜ਼ਾ ਪਿਆਜ਼ ਹੁੰਦਾ ਨਾ, ਖਾਣ 'ਚ ਵੀ ਇਹ ਵਧੀਆ ਲੱਗਦਾ। ਮੈਂ ਤਾਂ ਖੈਰ ਖਾਂਦੀ ਨਹੀਂ, ਪਰ ਮੰਮੀ ਤੇ ਦਵਿੰਦਰ ਬਹੁਤ ਸ਼ੌਕੀਨ ਨੇ ਪਿਆਜ਼ ਦੇ। ਇੰਨੇ ਕੁ ਪਿਆਜ਼ ਮੈਂ ਕੱਟ ਲਏ, ਬਹੁਤ ਨਹੀਂ ਮੈਨੂੰ ਲੱਗਦਾ। ਤੇਲ ਹੋ ਗਿਆ ਗਰਮ।
ਭਿੰਡੀ ਕੱਟੀ ਪਈ ਹੈ, ਪਿਆਜ਼ ਵੀ ਕੱਟ ਲਿਆ। ਸਬਜ਼ੀ ਬਣ ਗਈ, ਮੈਂ ਕਿਹਾ ਬਾਉਲ 'ਚ ਕੱਢ ਲਾਣੀ ਆ, ਕੜਾਹੀ ਵਿਹਲੀ ਕਰਕੇ ਧੋ ਦੇਣੀ ਆ, ਕਿਉਂਕਿ ਮੈਂ ਤੇ ਦਵਿੰਦਰ ਬਣਾਵਾਂਗੇ ਖਿਚੜੀ ਆਪਣੇ ਲਈ। ਦਵਿੰਦਰ ਲਈ ਬਣਾਉਣੀ ਆ, ਫਿਰ ਮੈਂ ਸੋਚਿਆ ਮੈਂ ਵੀ ਖਿਚੜੀ ਖਾ ਲਵਾਂ, ਕਿਉਂਕਿ ਦਵਿੰਦਰ ਦਾ ਨਾ ਪੇਟ ਖਰਾਬ ਆ ਜੀ, ਇਸ ਕਰਕੇ ਉਹਨਾਂ ਕੱਲ੍ਹ ਵੀ ਉਹਨਾਂ ਨੇ ਖਿਚੜੀ ਖਾਧੀ ਸੀ। ਅੱਜ ਸਵੇਰੇ ਰੋਟੀ ਖਾ ਲਈ ਤਾਂ ਫੇਰ ਗੜਬੜ ਹੋ ਗਈ, ਇਸ ਕਰਕੇ ਉਹ ਕਹਿੰਦੇ ਤੂੰ ਮੈਨੂੰ ਖਿਚੜੀ ਬਣਾ ਦੀ। ਮੈਂ ਕਿਹਾ ਸਬਜ਼ੀ ਤਾਂ ਫਿਰ ਇਕੱਲੇ ਮੰਮੀ ਨੇ ਖਾਣੀ ਆ, ਇਹ ਚੋਂ ਕੱਢ ਕੇ ਆਪਦੀ ਗਰਮ ਕਰ ਲੈਣਗੇ ਹਨਾ। ਕੜਾਹੀ ਵਿਹਲੀ ਕਰਕੇ ਰੱਖ ਦਿੰਦੀ ਆ। ਪਹਿਲਾਂ ਪਹਿਲਾਂ ਤਾਂ ਨਾ ਆਪਾਂ ਨੂੰ ਭਾਂਡੇ ਇਕੱਠੇ ਕਰਨ ਦਾ ਸ਼ੌਂਕ ਹੁੰਦਾ ਹਨਾ, ਮੈਨੂੰ ਵੀ ਸੀਗਾ ਵੀ ਚਲੋ ਜਿਹੜੀ ਚੀਜ਼ ਨਹੀਂ ਹੈਗੀ ਲੈ ਲਈਏ, ਆਹ ਨਹੀਂ ਹੈਗਾ ਆਹ ਚੀਜ਼ ਲੈ ਲਈਏ। ਪਰ ਹੁਣ ਮੈਨੂੰ ਹੁਣ ਆਏਂ ਆ ਵੀ ਭਾਂਡੇ ਸਾਰੇ ਹੋ ਗਏ, ਸਾਰਾ ਕੁਛ ਹੈਗਾ, ਕਾਫੀ ਕਰੋਕਰੀ ਹੋ ਗਈ ਹਰ ਤਰ੍ਹਾਂ ਦੀ। ਹੁਣ ਐਂ ਲੱਗਦਾ ਵੀ ਇਹਨੂੰ ਯੂਜ਼ ਕਦੋਂ ਕਰਾਂਗੇ। ਇਸ ਕਰਕੇ ਮੈਨੂੰ ਐਂ ਲੱਗਦਾ ਹੁੰਦਾ ਮਰਨਾ ਪਤਾ ਨਹੀਂ ਜਿਉਣਾ ਹਨਾ, ਵੀ ਜਿਹੜੇ ਆਪਦੇ ਸ਼ੌਂਕ ਨਾਲ ਚੀਜ਼ਾਂ ਬਣਾਈਆਂ ਨੇ, ਇਕੱਠੀਆਂ ਕਰੀਆਂ ਨੇ, ਵੀ ਆਪਦੇ ਪਸੰਦ ਦੀਆਂ ਚੀਜ਼ਾਂ, ਉਹਨਾਂ ਨੂੰ ਯੂਜ਼ ਤਾਂ ਕਰ ਲਈਏ। ਇਸ ਕਰਕੇ ਫਿਰ ਮੈਂ ਹੁਣ ਜਿੱਥੇ ਮੈਨੂੰ ਲੱਗਦਾ ਵੀ ਯੂਜ਼ ਕਰਨੀ ਹੈ ਮੈਂ ਯੂਜ਼ ਕਰ ਲੈਂਦੀ ਹਾਂ। ਇਹ ਨਹੀਂ ਹੁੰਦਾ ਟੁੱਟ ਜੂਗੀ ਫੁੱਟ ਜੂਗੀ ਫਿਰ ਕੀ ਕਰਾਂਗੇ ਹਨਾ, ਕੋਈ ਗੱਲ ਨਹੀਂ ਟੁੱਟ ਜੂ ਫੁੱਟ ਜੂ ਫਿਰ ਕੀ ਚੀਜ਼ ਹੈ, ਕਿਹੜਾ ਕੋਈ ਇਨਸਾਨ ਆ ਹਨਾ, ਇਨਸਾਨ ਦੀ ਕਦਰ ਕਰਨੀ ਚਾਹੀਦੀ ਚੀਜ਼ਾਂ ਦਾ, ਕੋਈ ਗੱਲ ਨਹੀਂ ਚੀਜ਼ ਤਾਂ ਹੋਰ ਵੀ ਬਣ ਜੂਗੀ। ਅਤੇ ਪਰ ਐਵੇਂ ਆਪਾਂ ਚਾਅ ਨਾਲ ਰੀਝਾਂ ਨਾਲ ਚੀਜ਼ਾਂ ਖਰੀਦਦੇ ਹਾਂ, ਪਰ ਉਹਨਾਂ ਨੂੰ ਯੂਜ਼ ਕਰਨਾ ਵੀ ਬਣਦਾ। ਇਹ ਨਹੀਂ ਹੈਗਾ ਵੀ ਇਕੱਠੀਆਂ ਕਰਕੇ ਰੱਖ ਜਾਓ, ਬੱਚੇ ਤਾਂ ਫਿਰ ਅੱਗੇ ਆਪਦੀ ਪਸੰਦ ਦੀਆਂ ਖਰੀਦਣਗੇ। ਹੁਣ ਇਹ ਆਪਾਂ ਆਪਦੀ ਪਸੰਦ ਦੀਆਂ ਖਰੀਦੀਆਂ ਹੋਈਆਂ ਨੇ, ਇਸ ਕਰਕੇ ਮੈਨੂੰ ਐਂ ਵੀ ਇਹਨਾਂ ਨੂੰ ਮੈਂ ਯੂਜ਼ ਕਰਾਂ, ਅਤੇ ਜਿੱਥੇ ਵੀ ਮੈਨੂੰ ਮੌਕਾ ਮਿਲਦਾ ਮੈਂ ਯੂਜ਼ ਕਰਦੀ ਹਾਂ ਇਹਨਾਂ ਨੂੰ। ਇਹਨਾਂ ਦੇ ਬਾਊਲਸ ਦੇ ਢੱਕਣ ਨਾ ਪਲਾਸਟਿਕ ਦੇ ਸੀਗੇ, ਪਰ ਉਹ ਟਾਈਮ ਪਾ ਕੇ ਪਲਾਸਟਿਕ ਜਿਵੇਂ ਸੁੱਕ ਜਾਂਦੇ, ਟੁੱਟ ਗਏ। ਸ਼ਾਇਦ ਇੱਕ ਬਾਊਲ ਦਾ ਮੈਨੂੰ ਲੱਗਦਾ ਮੇਰੇ ਕੋਲ ਹੈਗਾ, ਇੱਕ ਦਾ ਪਤਾ ਨਹੀਂ ਦੋ ਦੇ ਹੈਗੇ, ਦੋ ਦੇ ਟੁੱਟ ਗਏ, ਕੁਛ ਐਂ ਜਿਹੇ ਸੀਗੇ। ਅਤੇ ਉਹ ਪਲਾਸਟਿਕ ਦੇ ਢੱਕਣ ਨਹੀਂ ਕੱਟਦੇ ਹੈਗੇ। ਇਹਨੂੰ ਆਪਾਂ ਰੱਖ ਦੇਣਾ ਇੱਧਰ। ਸਬਜ਼ੀ ਹੋ ਗਈ ਆਪਣੀ ਡਨ, ਕੜਾਹੀ ਵੀ ਵਿਹਲੀ ਕਰਕੇ ਮੈਂ ਧੋ ਦੇਣੀ ਆ। ਐਂਡ ਹੁਣ ਮੈਂ ਧੋ ਰਹੀ ਸੀ ਇਹ ਭਾਂਡਿਆਂ ਵਾਲੀ ਟੋਕਰੀ। ਇਹ ਨਾ ਇੱਕ ਸਿੰਕ ਵਿੱਚ ਭਾਂਡਿਆਂ ਵਾਲੀ ਟੋਕਰੀ ਹੁੰਦੀ ਹੈ, ਉਸ ਕਰਕੇ ਫਿਰ ਇਹ ਡੇਲੀ ਸਿੰਕ ਵੀ ਨਹੀਂ ਵਾਸ਼ ਹੁੰਦੀ ਅਤੇ ਟੋਕਰੀ ਤਾਂ ਡੇਲੀ ਹੋਣੀ ਕੀ ਹੈ। ਫਿਰ ਹਫ਼ਤੇ ਤੋਂ ਜਾਂ ਦਸ ਦਿਨਾਂ ਤੋਂ ਮੈਂ ਇੱਕ ਵਾਰ ਵਾਸ਼ ਕਰ ਦਿੰਦੀ ਹੁੰਦੀ ਹਾਂ। ਉਹ ਪਾਣੀ ਜ਼ਰੂਰ ਮਾਰ ਦੇਣਾ, ਕਈ ਵਾਰ ਟੋਕਰੀ ਖਾਲੀ ਹੁੰਦੀ ਹੈ ਨਾ, ਚੱਕ ਕੇ ਪਾਣੀ ਡੋਲ੍ਹ ਕੇ ਇਕੱਲਾ ਮੈਂ ਵਾਈਪਰ ਮਾਰ ਦਿੰਦੀ ਹੁੰਦੀ ਹਾਂ, ਪਰ ਸਾਬਣ ਨਾਲ ਅੱਛੀ ਤਰ੍ਹਾਂ ਮੈਂ ਫਿਰ ਹਫ਼ਤੇ ਦਸ ਦਿਨਾਂ ਤੋਂ ਇਕੱਠਾ ਦੋਨੇ ਚੀਜ਼ਾਂ ਧੋ ਦਿੰਦੀ, ਟੋਕਰੀ ਵੀ ਧੋ ਦਿੰਦੀ ਹਾਂ ਅਤੇ ਵਾਸ਼ ਬੇਸਿਨ ਵੀ ਧੋ ਦਿੰਦੀ ਹਾਂ।
ਕਿਉਂਕਿ ਟੋਕਰੀ ਵੀ ਨਾ ਫਿਰ ਉਸ ਉਸ ਕਰਕੇ ਸਾਬਣ ਵਗੈਰਾ ਛਿੱਟੇ ਪੈਂਦੇ ਰਹਿੰਦੇ ਨੇ, ਭਾਂਡੇ ਧਰਦੇ ਗਿੱਲੇ, ਥੋੜ੍ਹੀ ਥੋੜ੍ਹੀ ਚਿੱਟੀ ਚਿੱਟੀ ਜਿਵੇਂ ਸਾਬਣ ਦੇ ਛਿੱਟਿਆਂ ਜਿਹੇ ਕਰਕੇ ਦਿਖਣ ਲੱਗ ਜਾਂਦੀ ਆ, ਫਿਰ ਇਹ ਵੀ ਧੋਣੀ ਜ਼ਰੂਰੀ ਹੋ ਜਾਂਦੀ ਹੈਗੀ। ਅਤੇ ਆਹ ਛੋਟਾ ਜਿਹਾ ਬਰੱਸ਼ ਸਫਾਈ ਕਰਨ ਦੇ ਬਹੁਤ ਬਹੁਤ ਕੰਮ ਆਉਂਦਾ। ਇੱਕ ਭੈਣ ਨੇ ਕਿਹਾ ਸੀ ਇਹਦਾ ਲਿੰਕ ਦਿਓ, ਲਿੰਕ ਇਹ ਤਾਂ ਮੈਂ ਆਪਦੇ ਲੋਕਲ ਮਾਰਕੀਟ 'ਚੋਂ ਈਜ਼ੀਲੀ ਮਿਲ ਜਾਂਦਾ, ਔਨਲਾਈਨ ਵੀ ਮਿਲ ਜਾਂਦਾ, ਲੋਕਲ ਬਾਜ਼ਾਰ 'ਚੋਂ ਵੀ ਈਜ਼ੀਲੀ ਮਿਲ ਜਾਂਦਾ ਇਹ। ਅਤੇ ਕਈ ਤਰ੍ਹਾਂ ਦੇ ਆਉਂਦੇ ਨੇ, ਵਿੱਚ ਇੱਕ ਉਹ ਉੱਪਰ ਛੋਟੀ ਜਿਹੀ ਡੱਬੀ ਬਣੀ ਹੁੰਦੀ, ਉਹਦੇ ਵਿੱਚ ਆਪਾਂ ਕੋਈ ਸਰਫ ਵਗੈਰਾ ਵੀ ਪਾ ਸਕਦੇ ਹਾਂ, ਲਿਕੁਇਡ ਸਰਫ ਉਹ ਵੀ ਆਉਂਦਾ, ਪਰ ਮੇਰੇ ਕੋਲ ਇਹ ਸਿੰਪਲ ਵਾਲਾ ਹੀ ਆ, ਉੱਪਰ ਛੋਟਾ ਜਿਹਾ ਹੈਂਡਲ ਹੁੰਦਾ ਫੜਨ ਨੂੰ। ਇਸ ਬਰੱਸ਼ ਨਾਲ ਤਾਂ ਤੁਸੀਂ ਸ਼ੂਜ਼ ਧੋ ਲਓ, ਚਾਹੇ ਤੁਸੀਂ ਕੱਪੜਿਆਂ 'ਤੇ ਲਗਾ ਲਓ ਹੈ ਨਾ, ਚਾਹੇ ਚਿਮਨੀ ਦਾ ਫਿਲਟਰ ਧੋ ਲਓ, ਟੋਕਰੀਆਂ ਵਗੈਰਾ ਧੋ ਲਓ, ਕਿਸੇ ਵੀ ਚੀਜ਼ ਦੀ ਸਫਾਈ ਲਈ ਆਪਾਂ ਇਹਨੂੰ ਵਰਤ ਸਕਦੇ ਹੈਗੇ। ਅਤੇ ਟੋਕਰੀ ਹੋ ਗਈ ਸਾਫ਼, ਸਾਫ਼ ਹੋ ਕੇ ਤਾਂ ਬੜੀ ਸੋਹਣੀ ਹੋ ਜਾਂਦੀ। ਫਿਰ ਐਂ ਲੱਗਦਾ ਜੋ ਚੀਜ਼ ਕੋਈ ਵੀ ਆਪਾਂ ਸਾਫ਼ ਕਰਦੇ ਹਾਂ ਵੀ ਇਹ ਹੁਣ ਐਂ ਰਵੇ ਹੈ ਨਾ, ਪਰ ਜਿਹਨੂੰ ਵਰਤਾਂਗੇ ਗੰਦੀ ਤਾਂ ਹੋਊਗੀ ਓਬਵੀਅਸ ਆ। ਅਤੇ ਪਰ ਸਾਫ਼ ਸਫਾਈ ਕਰਕੇ ਚੀਜ਼ਾਂ ਸੋਹਣੀਆਂ ਨਿਕਲ ਜਾਂਦੀਆਂ ਨੇ, ਦੇਖਣ ਨੂੰ ਵੀ ਜੀਅ ਕਰਦਾ ਫਿਰ ਉਹਨਾਂ ਨੂੰ। ਫਿਰ ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਸਿੰਕ ਵੀ ਵਾਸ਼ ਕਰ ਦਿੰਦੇ ਹੈਗੇ। ਸਿਰਫ ਪੰਜ ਮਿੰਟ ਲੱਗਦੇ ਨੇ ਧੋਣ 'ਤੇ, ਪਰ ਬਸ ਆਪਣੀ ਘੋਲ ਹੀ ਵੱਡੀ ਹੋ ਜਾਂਦੀ ਕੰਮਾਂ ਨੂੰ ਲੈ ਕੇ ਨਾ, ਪਤਾ ਨਹੀਂ ਕੀ ਗੱਲ, ਘਰਾਂ ਵਿੱਚ ਕੰਮ ਹੀ ਇੰਨੇ ਹੁੰਦੇ ਨੇ, ਐਂ ਲੱਗਦਾ ਵੀ ਜਿਹੜੇ ਜ਼ਰੂਰੀ ਜ਼ਰੂਰੀ ਨੇ ਉਹ ਕਰ ਲਓ, ਚੱਲ ਇਹਦੇ ਬਿਨਾਂ ਸਰ ਜੂਗਾ, ਦੋ ਦਿਨ ਹੋਰ ਸਹੀ, ਇੱਕ ਦਿਨ ਰੁਕ ਜਾਂਦੇ ਹਾਂ, ਐਂ ਕਰ ਕਰਕੇ ਫਿਰ ਉਹ ਕੰਮ ਕਈ ਤਾਂ ਇਹੋ ਜਿਹੇ ਨੇ ਵੀ ਆਪਾਂ ਆਪ ਹੀ ਲੇਟ ਕਰ ਲੈਂਦੇ ਹੈਗੇ। ਲੱਗਦੇ ਪੰਜ ਮਿੰਟ ਨੇ ਧੋਣ ਨੂੰ, ਬਸ ਘੋਲ ਬਹੁਤ ਵੱਡੀ ਹੋ ਜਾਂਦੀ ਆ। ਜੇ ਸਿੰਕ ਰੋਜ਼ ਧੋਂਦੇ ਰਹੀਏ ਫਿਰ ਤਾਂ ਸਟੀਲ ਦੀ ਚਮਕ ਜਿਹੀ ਬਣੀ ਰਹਿੰਦੀ ਹੈ, ਰੋਜ਼ ਨਾ ਧੋਈਏ ਨਾ ਫਿਰ ਉਹਦੀ ਚਮਕ ਜਿਹੀ ਹੋਰ ਤਰ੍ਹਾਂ ਹੋ ਜਾਂਦੀ ਹੈ। ਨੀਚੇ ਮੈਂ ਸਟੈਂਡ ਰੱਖਦੀ ਹੁੰਦੀ, ਇਹ ਵੀ ਮੈਂ ਵਾਸ਼ ਕਰਤਾ, ਟੋਕਰੀ ਵੀ ਵਾਸ਼ ਹੋ ਗਈ।
ਇੱਧਰ ਤਿਆਰ ਕਰ ਲਿਆ ਮੈਂ ਖਿਚੜੀ ਦਾ ਸਮਾਨ। ਇਹ ਹੈਗੇ ਨੇ ਦਾਲ ਤੇ ਚਾਵਲ, ਹਰੀ ਦਲੀ ਹੋਈ ਮੂੰਗੀ ਦਾਲ ਆ, ਚਾਵਲ ਥੋੜ੍ਹੇ ਜਿਹੇ ਅੱਜ ਮੈਂ ਜ਼ਿਆਦਾ ਲੈ ਲਏ ਕੁਆਂਟਿਟੀ ਵਿੱਚ ਕਿਉਂਕਿ ਦਵਿੰਦਰ ਵੀ ਖਾਣਗੇ ਤੇ ਮੈਨੂੰ ਐਂ ਥੋੜ੍ਹੀ ਬਚ ਗਈ, ਚੱਲ ਸਵੇਰੇ ਵੀ ਉਹ ਖਾ ਲੈਣਗੇ। ਸੋਇਆ ਚੰਕ ਸੋਇਆ ਚੰਕ ਸਿਰਫ ਮੈਂ ਖਾਂਦੀ ਹਾਂ, ਦਵਿੰਦਰ ਨਹੀਂ ਖਾਂਦੇ, ਉਹ ਪਸੰਦ ਨਹੀਂ ਕਰਦੇ ਉਹ ਕਿਸੇ ਵੀ, ਨਾ ਇਹ ਸਬਜ਼ੀ ਖਾਣ ਨਾ ਰਾਈਸ 'ਚ ਖਾਣ, ਪੁਲਾਓ 'ਚ ਪਾਉਂਦੇ ਆਪਾਂ ਉਦੋਂ ਵੀ ਨਹੀਂ ਖਾਂਦੇ, ਇਹ ਸਿਰਫ ਮੈਂ ਖਾਊਂਗੀ। ਫਰੋਜ਼ਨ ਮਟਰ ਅਤੇ ਓਟਸ, ਇਹ ਸਮਾਨ ਪਾਊਂਗੀ ਮੈਂ, ਤੜਕਾ ਲਗਾਊਂਗੀ, ਜੋ ਤੜਕਾ ਲਗਾਊਂਗੀ ਸ਼ਾਮ ਨੂੰ ਸੱਤ ਸਵਾ ਸੱਤ ਬਣਾਊਂਗੀ, ਪਿਆਜ਼ ਮੈਂ ਉਹਦੀ ਕੱਟ ਲੂੰਗੀ। ਤੇ ਸਮਾਨ ਮੈਂ ਕੱਢ ਕੇ ਰੱਖ ਲਿਆ ਵੀ ਚਲੋ ਟਾਈਮ ਦੀ ਫਿਰ ਉਦੋਂ ਬਚਤ ਹੋ ਜੂਗੀ।
ਟਾਈਮ ਹੋ ਰਿਹਾ ਸਵਾ ਛੇ ਦਾ, ਮੈਂ ਆ ਗਈ ਵਾਕ ਕਰਨ। ਧੁੱਪ ਆ, ਥੋੜ੍ਹੀ ਜਿਹੀ ਧੁੱਪ ਆ, ਗਰਮੀ ਵੀ ਹਵਾ ਚੱਲ ਰਹੀ ਹੈ। ਵੈਸੇ ਤਾਂ ਹਵਾ ਗਰਮ ਹੈ, ਪਰ ਕੀ ਕਰੀਏ, ਵਾਕ ਤਾਂ ਕਰਨੀ ਆ। ਕੱਲ੍ਹ ਵੀ ਮੇਰੀ ਵਾਕ ਮਿਸ ਹੋ ਗਈ। ਹਫ਼ਤੇ 'ਚ ਦੋ ਦਿਨ ਤਿੰਨ ਦਿਨ ਤਾਂ ਸਾਨੂੰ ਕਿਤੇ ਨਾ ਕਿਤੇ ਜਾਣਾ ਪੈਂਦਾ, ਫਿਰ ਉਦੋਂ ਮੇਰੀ ਵਾਕ ਮਿਸ ਹੋ ਜਾਂਦੀ ਆ। ਫਿਰ ਮੈਨੂੰ ਐਂ ਹੁੰਦਾ ਜਿਸ ਦਿਨ ਮੈਂ ਘਰੇ ਮਿਸ ਨਾ ਕਰਾਂ ਹੈ ਨਾ, ਵੀ ਕੋਸ਼ਿਸ਼ ਹੁੰਦੀ ਦੋ ਦੋ ਟਾਈਮ ਕਰ ਲਾਂ। ਕਦੇ ਕਦੇ ਇੱਕ ਟਾਈਮ ਹੋ ਪਾਉਂਦੀ, ਕਦੇ ਕਦੇ ਦੋ ਟਾਈਮ ਹੋ ਪਾਉਂਦੀ ਆ। ਅਤੇ ਹੁਣ ਕਰਦੇ ਹਾਂ ਵਾਕ। ਅੰਦਰ ਜਾਂਦੇ ਕਰਦੇ ਮੈਨੂੰ ਸਵਾ ਸੱਤ ਵੱਜ ਜਾਣ, ਕਿਉਂਕਿ ਵਾਕ ਕਰਨ ਤੋਂ ਬਾਅਦ ਪਲਾਂਟਸ ਨੂੰ ਪਾਣੀ ਦੇ ਕੇ ਫਿਰ ਮੈਂ ਅੰਦਰ ਜਾਊਂਗੀ। ਬਹੁਤ ਗਰਮੀ ਹੈ, ਸੇਕ ਮਾਰਦਾ, ਗਰਮ ਗਰਮ ਹਵਾ ਲੱਗਦੀ ਹੈ ਫੇਸ ਨੂੰ।
ਇੱਧਰ ਆ ਗਈ ਖੇਤੋਂ ਸਬਜ਼ੀ, ਗਵਾਰੇ ਫਲੀਆਂ ਦੀ ਸਬਜ਼ੀ ਇਹ ਧੋ ਕੇ ਮੈਂ ਰੱਖਤੀ, ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਸ਼ਾਮ ਸ਼ੂਮ ਤੱਕ ਬਣੂਗੀ, ਕਿਉਂਕਿ ਕੱਟਣ 'ਤੇ ਵੀ ਟਾਈਮ ਲੱਗ ਜੂ, ਬਰੀਕ ਬਰੀਕ ਨੇ ਇਹ, ਦੇਸੀ ਗਵਾਰਾ ਬਰੀਕ ਵਾਲਾ। ਅਤੇ ਇੱਧਰ ਮੈਂ ਹੁਣ ਮਾਂਜ ਕੇ ਹਟੀ ਹਾਂ ਖੇਤ ਵਾਲੇ ਭਾਂਡੇ, ਕੇਨੀਆਂ ਵਗੈਰਾ, ਕਿਉਂਕਿ ਖੇਤ ਨਾ ਮਿਸਤਰੀ ਲੱਗੇ ਹੋਏ ਨੇ, ਦੋ ਦਿਨ ਹੋ ਗਏ ਮਿਸਤਰੀ ਕੰਮ ਕਰ ਰਹੇ, ਕੰਮ ਹੁੰਦਾ ਦੂਜਾ ਦਿਨ ਸੀ, ਕਾਫੀ ਭਾਂਡੇ ਹੋ ਜਾਂਦੇ ਫਿਰ ਰੋਟੀ ਵਾਲੇ, ਚਾਹ ਵਾਲੇ।
ਤੇ ਇੱਧਰ ਖਿਚੜੀ ਬਣ ਗਈ, ਮੈਂ ਗੈਸ ਬੰਦ ਕਰਤਾ। ਬਸ ਹੁਣ ਜਦੋਂ ਸਟੀਮ ਨਿਕਲੂਗੀ ਫਿਰ ਹੀ ਮੈਂ ਇਹਨੂੰ ਖੋਲ ਕੇ ਚੈੱਕ ਕਰੂੰਗੀ, ਨਾਲ ਆਪਦਾ ਡਿਨਰ ਕਰੂੰਗੀ। ਟਾਈਮ ਹੋ ਰਿਹਾ ਸਾਢੇ ਸੱਤ ਦਾ। ਟਾਈਮ ਹੋ ਰਿਹਾ ਸਵਾ ਅੱਠ ਦਾ, ਡਿਨਰ ਕਰ ਲਿਆ, ਕਿਚਨ ਸਾਫ਼ ਹੋ ਗਈ। ਦਵਿੰਦਰ ਨੇ ਹਜੇ ਆਉਣਾ, ਉਹਨਾਂ ਨੇ ਆਪਣਾ ਖਾਣਾ ਖਾਣਾ। ਤੇ ਖਿਚੜੀ ਪਰ ਮੈਂ ਕੁੱਕਰ ਖਾਲੀ ਕਰਤਾ, ਖਿਚੜੀ ਵਾਲਾ ਬਾਉਲ 'ਚ ਕੱਢਤੀ ਤੇ ਕੁੱਕਰ ਧੋਤਾ, ਕਿਉਂਕਿ ਫਿਰ ਗਰਮ ਕਰਨੀ ਪੈਣੀ ਸੀ, ਜਦੋਂ ਆਉਣਗੇ ਮਾਈਕ੍ਰੋਵੇਵ 'ਚ ਗਰਮ ਕਰ ਦੂੰਗੀ। ਹੁਣ ਕਰਦੇ ਹਾਂ ਵੀਡੀਓ the and. Video ਥੋੜ੍ਹੀ ਜਿਹੀ ਅੱਛੀ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।